ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਬਸ ਜਾਣ ਦਾ ਮਾਰਨਿੰਗ ਦਾ 7:35 ਹੋ ਗਏ ਤੇ ਵੈਨ ਆਪਣੀ ਆਉਣ ਵਾਲੀ ਆ। ਪਿਛਲੇ ਵਿਊ ਪਾਥੀਆਂ ਦਾ ਤੇ ਬਸ ਮਸਾਂ ਭੱਜ ਨੱਠ ਕੇ ਜਿਹੜਾ ਤਿਆਰ ਹੋਈਦਾ ਗਾ। ਤੇ ਐਂ ਸੀ ਵੀ ਇੱਕ ਇਸ ਵੇਲੇ ਸਾਰੀਆਂ ਸਕੂਲਾਂ ਦੀਆਂ ਵੈਨਾਂ ਆਉਂਦੀਆਂ ਹਨਾ ਤੇ ਹਾਰਨ ਵੱਜਦੇ ਆ ਜਦੋਂ, ਤੇ ਐਂ ਹੁੰਦਾ ਵੀ ਆਪਦੀ ਵੈਨ ਆ ਗਈ, ਆ ਗਈ, ਆ ਗਈ। ਭੱਜ ਭੱਜ ਕੇ ਆ ਕੇ ਖੜ੍ਹੇ ਆ, ਪਰ ਵੈਨ ਹਜੇ ਨਹੀਂ ਆਈ ਹੈਗੀ ਗੀ। ਤੇ ਅੱਜ ਸਾਰੀਆਂ ਭੈਣਾਂ ਨੇ ਕਰਵਾ ਚੌਥ ਹਨਾ ਰੱਖਿਆ ਹੋਇਆ ਹੈਗਾ, ਇਹਨਾਂ ਭੈਣਾਂ ਨੇ ਵਰਤ ਰੱਖਿਆ ਹੋਇਆ ਹਨਾ। ਚਲੋ ਵਧੀਆ ਉਹਨਾਂ ਦਾ, ਰੱਖ ਲੈਣਗੀਆਂ ਭੈਣਾਂ ਤੇ ਖਾਣ ਪੀਣ ਵੱਲੋਂ ਪਰਹੇਜ਼ ਕਰ ਲੈਣਗੀਆਂ। ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਮੈਂ ਭੁਲੱਕੜ ਵਾਲੀ ਹਾਂ, ਵੀ ਮੇਰੇ ਵਰਗੀ ਤਾਂ ਕੁਛ ਖਾ ਹੀ ਜਾਊਗੀ। ਆਪਾਂ ਤਾਂ ਬਸ ਜੂੜਾ ਰੱਖਿਆ ਸੀਗਾ, ਇਸ ਤੋਂ ਬਾਅਦ ਨਹੀਂ ਰੱਖਿਆ। ਚਲ ਆਪਾਂ ਚੂੜੀਆਂ ਪਵਾ ਲਈਆਂ, ਮਹਿੰਦੀ ਲਾ ਲਈ ਹਨਾ, ਚੂਰੀ ਵੀ ਕੁੱਟ ਲਈ। ਚੱਲ ਕੇ ਭੈਣਾਂ ਨੇ ਖਾਧੀ ਹੋਣੀ ਹੈਗੀ ਹਨੇਰੇ ਹਨਾ, 5 ਵਜੇ ਚੂਰੀ ਖਾਧੀ ਹੋਣੀ ਹੈ। ਚਲ ਆਪਾਂ 10 11 ਜਦੋਂ ਛੁੱਟੀ ਮਿਲੂਗੀ ਆਪਾਂ ਨੂੰ 11:30 ਵਜੇ, ਆਪਾਂ ਉਦੋਂ ਚੂਰੀ ਖਾ ਲਾਂਗੇ। ਤੇ ਜਿਵੇਂ ਕਹਿੰਦੇ ਹੁੰਦੇ ਸ਼ਗਨ ਵਿਹਾਰ ਤਾਂ ਆਪਾਂ ਸਾਰੇ ਉਵੇਂ ਹੀ ਕਰਾਂਗੇ। ਚੱਲ ਵਰਤ ਨਹੀਂ ਰੱਖਿਆ ਹੈਗਾ ਗਾ। ਤੇ ਅੱਜ ਛੁੱਟੀ ਵੀ ਆਪਾਂ ਨੂੰ ਮਿਲ ਜਾਣੀ ਹੈ 1 ਵਜੇ। ਤੇ ਇਸ ਤੋਂ ਬਾਅਦ ਘਰੇ ਆ ਕੇ ਦੇਖਦੇ ਆ ਨਾ, ਅੱਜ ਬਾਟਮ ਦਾ ਕੱਪੜਾ ਲਿਆਉਣ ਵਾਲਾ ਸੀਗਾ ਸਾਡੇ ਦਾ, ਬਾਟਮ ਲੈ ਕੇ ਆਉਣੀ ਹੈ ਜਾਣੀ ਕਿ। ਤੇ ਇੱਕ ਸੂਟ ਮੈਂ ਹੋਰ ਰੈਡੀ ਕਰਵਾਉਣਾ, ਉਹ ਲੈ ਕੇ ਆਉਣਾ। ਜੇ ਆਪਾਂ ਨੂੰ ਮੰਡੀੋਂ ਅੱਜ ਮਿਲਿਆ ਤਾਂ ਮੈਂ ਜਾਊਂਗੀ, ਲੈ ਕੇ ਆਊਂਗੀ, ਫਿਰ ਦਿਖਾਊਂਗੀ ਤੁਹਾਨੂੰ। ਭੱਜ ਕੇ ਰੱਖਿਆ, ਵੈਨ ਆਉਂਦੀ ਆ। ਫੇਰ ਚੱਲੇ ਡ੍ਰਿਪ ਲਵਾਉਣ।
ਡ੍ਰਿਪ ਨਹੀਂ, ਮੈਂ ਹੁਣ ਤਾਂ ਮੈਂ ਧਰਨ ਕਢਾਉਣ ਜਾਂਦਾ।
10 ਮਿੰਟ ਹਾਸੀ ਆਉਂਦੀ ਹੈ। ਹੁਣ ਧਰਨ ਕਢਾਉਣ ਜਾਂਦੇ ਹੋ, ਨਾਲ ਡ੍ਰਿਪ ਫੋਨ ਕਰੀ ਜਾਂਦੇ ਸੀ।
ਡ੍ਰਿਪ ਨੂੰ ਵੀ ਕਿਹਾ ਉਹਨੂੰ ਮੈਂ, ਚੱਲ ਮੈਂ ਧਰਨ ਦਾ ਵਿਖਾਇਆ ਮੈਂ ਕਿਹਾ ਤੇ ਧਰਨ ਹੋਈ ਤਾਂ ਧਰਨ।
ਆ ਜਾ ਭਰਾਵਾ, ਕੋਈ ਕੰਮ ਨੂੰ ਹੱਥ ਪਾ ਲੈਂਦੇ ਨਹੀਂ ਤਾਂ। ਲਓ ਜੀ, ਟਾਈਮ ਹੋ ਗਿਆ 3:15 ਦਾ ਤੇ ਆਪਾਂ ਆਪਦੇ ਕੰਮ ਕਾਰ ਸਟਾਰਟ ਕਰ ਗਏ। ਪਸ਼ੂ ਵਗੈਰਾ ਵੀ ਬੰਨ੍ਹ ਹੀ ਦਿੱਤੇ ਸੀਗੇ ਵੀ ਆਉਂਦੇ ਆਉਂਦੇ ਲੇਟ ਹੋ ਜਾਂਗੇ, ਕਿਉਂਕਿ ਅਸੀਂ ਚੱਲੇ ਸੀਗੇ ਜੀ ਸ਼ਹਿਰ। ਫਿਰ ਵੀ ਮੱਲੋ ਮੱਲੀ ਟਾਈਮ ਲੱਗ ਜਾਂਦਾ ਹਨਾ। ਇਹਦੇ ਡੈਡੀ ਨੇ ਵੀ ਕੱਪੜੇ ਵਗੈਰਾ ਲੈਣੇ ਸੀਗੇ ਤੇ ਮੈਂ ਵੀ ਲੈਣੇ ਸੀ, ਤਾਂ ਕਰਕੇ ਨਾ ਫਿਰ ਅਸੀਂ ਕਿ ਚਲ ਆਪਦਾ ਕੰਮ ਨਿਬੇੜ ਲਈਏ, ਟੈਨਸ਼ਨ ਫਰੀ ਹੋ ਜਾਈਏ। ਆ ਕੇ 5 ਵਜੇ ਧਾਰਾਂ ਕੱਢ ਲਾਂਗੇ ਤੇ ਜੇ ਪਸ਼ੂ ਬੰਨਣੇ ਹੋਏ ਤਾਂ ਮੁੜ ਕੇ ਮੰਮੀ ਤੋਂ ਬੰਨੇ ਨਹੀਂ ਜਾਂਦੇ। ਚਲੋ ਜੀ, ਹਮ ਚਲੇ। ਬਸ ਹੁਣ ਗਾਂਗਾਂ ਨੂੰ ਹੈ ਤਾਂ ਹੈ ਧੁੱਪ ਜੀ ਥੋੜੀ ਜੀ, ਤੇ ਫਿਰ ਅਸੀਂ ਕਿਹਾ ਚਲੋ ਛਾਂ ਆਉਣ ਵਾਲੀ ਹੈਗੀ, ਕਿਹੜਾ ਹੁਣ ਇੰਨੀ ਉਹ ਨਹੀਂ ਹੈਗੀ ਗੀ, ਮਾਰਨੀ ਸੀ ਲੱਤ।
ਆਈ ਨੀ ਚਾਹ ਚੱਕਣ ਉਹ ਇੱਥੋਂ। ਉਹ
ਚੱਲ ਬੀਬੀ ਫਿਰ ਹਮ ਚਲੇ, ਬੀਬੀ ਹਮ ਚਲੇ, ਬੀਬੀ ਹਮ ਚਲੇ।
ਚਲੋ।
ਜਾਓ ਬਾਨੀ, ਜਾਓ, ਨਿਕਲੋ।
ਜਾਓ, ਆਰਡਰ ਦੇਤਾ।
ਨਿਕਲੋ ਕਹਿੰਦੀ।
ਮੈਂ ਤਾਂ ਉਹਦੀ ਆਖਣ ਨਿਗਾਹ ਪਾਉਣ ਤੋਂ ਪਹਿਲਾਂ ਵਗ ਜਾਵਾਂ, ਖੋਲਣ ਨੂੰ ਆ ਜਾਓਗੇ।
ਨਿਕਲੋ, ਕਿਉਂ ਨਿਕਲੋ? ਮੈਂ ਇਹਨਾਂ ਨੂੰ ਆਉਣ ਸਾਰ ਹੀ ਕਿਹਾ ਸੀ, ਮੈਂ ਕਿਹਾ ਵੀ ਆਪਾਂ ਚੱਲ ਵੜਦੇ ਆ। ਇਹ ਮੈਨੂੰ ਕਹਿੰਦਾ ਸ਼ਾਮ ਨੂੰ ਚੱਲਾਂਗੇ ਕਿ ਧਾਰਾਂ ਕੱਢ ਕੇ। ਮੁੜ ਕੇ ਮਿੰਟ 'ਚ ਹੀ ਬਦਲ ਕੇ ਆ ਗਿਆ ਕਿ ਫਿਰ ਕਹਿੰਦੇ ਚੱਲ ਆ ਕੇ ਉੱਠ।
ਫਿਰ ਛਿਪ ਜਾਂਦਾ ਫਿਰ ਜਾਣਾ।
ਫਿਰ ਮੈਂ ਸੋਚ ਲਿਆ।
ਦਿਨ ਮਾੜੇ ਮਾੜੇ ਨਾਲ ਛਿਪ ਜੂਗਾ।
ਨਾਲੇ ਦੁੱਧ ਪਾ
ਹੋਰ ਮੈਂ ਤਾਂ ਮੋਟਰਸਾਈਕਲ
ਹੋਰ ਹੁਣ ਤਾਂ ਉਹਦੀ ਸ਼ਾਮ ਹੋ ਜਾਂਦੀ, 6 ਵਜੇ ਤਾਂ ਹਨੇਰਾ ਹੋ ਜਾਂਦਾਗਾ।
ਕੇ ਆਉਣਾ ਹੋਊਗਾ ਬਾਅਦ। ਹੂੰ।
ਹੈਂ,
ਪਾਪਾ ਆ ਜਾਓ, ਚੱਲ ਪਏ।
ਚੱਲ ਪਏ। ਤੂੰ ਕਰਨਾ ਤਾਂ ਕੀ ਇਹਨਾਂ ਦਾ ਤੈਂ ਮਾਰ ਦੇ। ਓਹੋ, ਸੂਰਜ ਅੱਖਾਂ
ਪਰਨਾ ਲਿਆਉਣਾ, ਪਰਨਾ ਤੇਰੇ ਤੇਰੇ ਜਾਣਾ ਕਿ ਤੌਲੀਆ ਲੈ।
ਆ ਦੇ ਦਿੱਤੀ
ਟਾਵਲ।
ਤੌਲੀਆ ਲੈ, ਦੂਜਾ ਹੋ ਜਾਣਾ, ਲੈ ਲੈ ਨਹੀਂ ਚੱਕ ਲਿਓ।
ਹਾਂ, ਅੱਛਾ, ਚੰਗਾ ਲਿਆਵਾਂਗੇ, ਵਧੀਆ ਵਾਲਾ ਰੌਲਿਆ।
ਚੰਗਾ ਵਧੀਆ ਲੈ।
ਲੈ ਬੀਬੀ, ਇੰਨਾ ਕੰਮ ਕਰ ਦੇਣਾ ਦੀ ਤੈਂ ਮਾਰ ਦੇ। ਤੇ ਲਫਾਫਾ ਮੈਨੂੰ ਤਾਂ ਐ ਸੀ ਸਕੂਟਰੀ ਹੋਊਗੀ ਘਰੇ ਵਧੀਆ।
ਹਾਂ, ਲੈ ਤਾਂ ਕਿੱਥੇ?
ਟਰੈਕਟਰ ਤੇ ਜਾਣਾ।
ਹਾਂ, ਆ ਚੱਲ ਗਈ।
ਚੱਲ।
ਘੇਰਤਾ ਬੀਬੀ ਨੇ ਨੇਪਾ।
ਹਾਂ, ਮੈਂ ਸੂਈ ਮੰਮੀ ਪਤਾ ਨਹੀਂ ਕਿੱਥੇ ਰੱਖਤੀ।
ਸਾਰੇ ਸੂਈ ਮੈਂ ਰੱਖ ਕੇ ਆਈ ਹਾਂ, ਹੁਣ ਸੂਈ ਲੈ ਕੇ ਆਈ।
ਰੱਖਤੀ। ਹਾਏ ਦੇਖ ਕਿੱਡੀ ਕਰਲੀ ਨਿਕਲ ਕੇ ਗਈ ਹੈ ਵਿੱਚੋਂ। ਏ ਲੈ ਮੰਮੀ, ਥੱਲੇ ਤੇ ਦੇਖ ਲੈ, ਜਮਾ ਪੈਰਾਂ ਵਿੱਚ ਦੀ ਟੱਪ ਗਈ ਕਰਲੀ। ਚਲੋ ਜੀ ਕਰੀ ਜਾਂਦਾ। ਦੁੱਧ ਵੱਧ ਪੀ ਲਿਆ,
ਮੈਂ ਮੋਟਰਸਾਈਕਲ ਤੇ ਹੋ ਜੂ ਸੈੱਟ।
ਕੈਪਸੂਲ ਲੈ ਲਿਆ। ਭੂਆ ਜੀ ਦਾ ਫੋਨ ਨਹੀਂ ਆਇਆ?
ਗੁਰੀ ਨਾ ਬਈ,
ਗੋਰੀ ਦਾ। ਮੈਂ ਰਾਤ ਲਾਇਆ, ਉਦੋਂ ਕੱਟਤਾ ਉਹਨਾਂ ਨੇ।
ਹੁਣ ਤਾਂ ਲਾਇਆ ਨੀ
ਦਿਨੇ ਤਾਂ ਇਸ ਵੇਲੇ ਫਿਰ ਟਾਈਮ ਹੁੰਦਾ ਹੀ ਨਹੀਂ।
ਕੋਈ, ਹੁਣ ਤਾਂ ਲਾਇਆ ਨੀ।
ਨਾਲੇ ਯਾਰ ਮੇਰੇ ਅੱਖਾਂ ਮੱਚੀ ਜਾਂਦੀਆਂ,
ਹਰਿਆਣੇ ਵਾਲੇ ਵਾਂਗੂ ਪਰਨੇ ਪਾਉਣੇ ਪਾਉਣੇ, ਹਰਿਆਣੇ ਦੇ ਪਾਉਂਦੇ ਹੁੰਦੇ, ਕਿੱਥੋਂ ਦੇ ਪਾਉਂਦੇ
ਅੱਖਾਂ ਮੱਚੀ। ਹਾਂ, ਮੋਟਰਸਾਈਕਲ ਤੇ ਰੇਤਾ ਪਤਾ ਕਿੰਨਾ ਪੈਂਦਾ,
ਤੇ ਪਾ ਤਾਂ ਗਲ ਚ ਲਿਆ।
ਤੇ ਫਿਰ ਮੂੰਹ ਤੇ ਮੂੰਹ ਪੂੰਝਿਆ ਜਾਂਦਾ।
ਤਾਪ ਤਾਪ ਨਿਕਲਦਾ ਹੈ ਨਾ, ਤਾਪ ਨਿਕਲਦਾ।
ਕੁੜੀਆਂ ਨੂੰ ਪਤਾ ਨਹੀਂ ਹਨਾ ਵੀ ਜਾਂਦੇ ਆ। ਪੀਜ਼ਾ ਮੰਗਣਗੀਆਂ ਫਿਰ।
ਪੀਜ਼ਾ ਲਿਆ ਹੁਣ।
ਆਪ ਸਾਡੀ ਤਾਂ ਨਹੀਂ ਤੁਸੀਂ ਮਾਰਦੀਆਂ, ਪੀਜ਼ਾ ਆਖਣਗੀਆਂ, ਪੀਜ਼ਾ ਲਿਆ ਦਿਓ, ਫੋਨ ਖੜਕਾਉਣਗੀਆਂ ਮਗਰ। ਚਲੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੋਹਣੇ ਸੋਹਣੇ ਸੂਟ ਮਿਲ ਜਾਣ। ਦੂਜੀ ਆ ਨਾ ਇਹ
ਉਹਦੇ ਡੀਜ਼ਲ ਵਾਲੀ ਹੈ, ਤੇਲ ਵਾਲੀ, ਕੱਚਾ ਤੇਲ ਵਾਲੀ, ਕੱਚਾ ਤੇਲ, ਪੱਕਾ ਤੇਲ, petrol
ਡੀਜ਼ਲ ਵਾਲੀ ਆ, ਇਹ ਲੰਬੀ ਬਹੁਤ ਹੁੰਦੀ ਆ ਨਾ।
petrol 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 petrol. ਮਾਰੀ।
ਨੀਂਦ ਲੱਗੂਗੀ।
ਕਿੰਨੇ ਮੀਟਰ ਚਾਹੀਦੀ ਹੈ ਵੀਰੇ?
5 ਮੀਟਰ ਹੀ ਲੈਣੀ ਹੈ, ਦੋ ਬਾਟਮ ਬਣਾਉਣੇ। ਇਹਦੇ ਚ ਖਾਦੀ ਚ ਨਹੀਂ ਵੀਰੇ,
1500 2000 ਜਿੱਦਾਂ
ਆਹ ਵਾਲਾ ਪੈਰਟ ਚ ਪਿਆ ਬੋਟਲ।
ਕੱਢੀ। ਪੈਰਟ ਹੈ ਹਨਾ ਇਹ?
ਇੱਕ ਬੋਟਲ ਗ੍ਰੀਨ ਉਹ ਨੀਚੇ ਪਿਆ, ਦੇਖੀ, ਉਹ ਕੱਢ ਕੇ ਦਿਖਾਈ। ਇਹ ਕੀ ਆ? ਕਾਟਨ ਨਹੀਂ, ਖਾਦੀ ਚ ਹੀ ਆ। ਆ ਦੇਖਿਓ।
ਹਾਂਜੀ।
ਆ ਗਈ ਪਸੰਦ?
ਆਪਣੇ ਤਾਂ ਵੇਖ ਲੈ ਪਹਿਲੀ ਵਾਰੀ ਚ ਹੀ ਆ ਗਈ। ਤੂੰ ਵੇਖ ਲੈ 36 ਦੁਕਾਨਾਂ ਬਦਲਤੀਆਂ, ਤੇਰੇ ਇੱਕ ਨਹੀਂ ਸੂਟ ਪਸੰਦ।
ਸਟਾਫ ਹੀ ਨਹੀਂ ਮਿਲਿਆ ਮੰਡੀ ਵਾਲਾ, ਸਟਾਫ ਹੀ ਨਹੀਂ ਮਿਲਿਆ।
ਕਿ ਨਹੀਂ ਬਈ? ਇਹਨਾਂ ਦਾ ਸਾਰੀ ਮੰਡੀ ਦੇ ਤਿੰਨ ਗੇੜੇ ਕਢਾ ਦੇਣੇ ਆ, ਕਦੇ ਉਹ ਦੁਕਾਨ ਤੇ, ਕਦੇ ਉਹ ਦੁਕਾਨ ਤੇ, ਸੂਟ ਇੱਕ ਨਹੀਂ ਪਸੰਦ ਆਇਆ।
ਆਈ ਹੈ ਚੀਜ਼ ਜਚਨ ਤੇ ਗੱਲ ਤਾਂ ਇਹ ਹੈ ਬਾਈ।
ਤੇ ਆਪਣੇ ਵੇਖ ਲੈ ਪਹਿਲੀ ਵਾਰੀ ਪਸੰਦ ਆ।
ਉਹ ਚੀਜ਼ ਹੀ ਨਹੀਂ ਮਿਲੀ ਜਦੋਂ, ਫਿਰ ਐਵੇਂ ਹੀ ਕੀ ਕਰਨਾ।
ਸਾਨੂੰ ਬਈ ਨਾ ਬੰਦੇ ਦਾ ਟੇਸਟ ਵੀ ਪਤਾ ਲੱਗ ਜਾਂਦਾ ਕਿ ਇਹ ਜਿਹਾ ਗੱਲ ਤਾਂ ਉੱਥੇ ਹੀ ਆ ਜਾਂਦਾ ਹੈ।
ਹਾਂ,
ਅਸੀਂ ਫਿਰ ਵੀਰੇ ਹੋਰ ਕਿਤੇ ਜਾਂਦੇ ਵੀ ਨਹੀਂ, ਫਿਰ ਇੱਥੇ ਹੀ ਆ ਕੇ ਖੜਦੇ ਆ ਜਦੋਂ ਦੇ ਆਉਣ ਲੱਗੇ ਆ।
ਇੱਥੇ ਆ ਕੇ ਖੜੀ ਦਾ ਆਪਾਂ। ਚਲ ਆਓ ਬਈ ਫਿਰ ਆਪਾਂ
ਇਹ ਵੀ ਆਏ ਸੀ, ਆਬੂ ਵਾਲੇ ਵੀ ਆਏ ਸੀ।
ਹਾਂ, ਉਹ ਵੀ ਆਏ।
ਇੱਕ ਉਹ ਲੈਣਾ ਸੀ ਨਾ ਆਪਾਂ, ਮੈਂ ਹੋਰ
ਨੇਲ ਪੇਂਟ ਦੀ ਪੈਕਿੰਗ ਦੇਖੋ।
ਚਲ ਆ ਚੱਕੋ ਜਲਦੀ ਪਾਉਂਗੀ।
ਆਹ ਕੀ ਚੀਜ਼ ਆ?
ਆਹ ਕੀ ਚੀਜ਼ ਆ ਵੀ ਓਏ?
ਮਿੱਠੇ ਪਾਪੜ ਦੀ, ਮਿੱਠੀ ਵਾਲੇ ਹੁੰਦੇ ਨੇ।
ਮੱਛੀਆਂ ਹੈ ਵਾਲੀਆਂ ਵਰਤਾਂ।
ਮੱਠੀਆਂ। ਅੱਛਾ, ਵਾਤਾਂ ਵਾਲੀਆਂ ਚੱਕਰੀਆਂ ਆਈਆਂ ਜਿਹੜੀਆਂ ਕਹਿੰਦੇ ਚੱਕਰੀਆਂ।
ਆਹੋ।
ਸ਼ੱਕਰ।
ਆਹ ਕਿਹੜਾ ਹੋਇਆ ਹੈ? ਇਹ ਵੀ ਖਾਣ ਵਾਲੀ ਚੀਜ਼ ਹੀ ਹੈ।
ਹਾਏ, ਕੀ ਹੈ ਇਹ?
ਹਾਂ, ਅਲਾ 100 ਲੈਣੀ।
ਇਹਨੂੰ ਖਾਊ ਕਿਵੇਂ ਅਗਲਾ? ਇਹ ਭੰਨ ਕੇ
100 ਰੁਪਏ ਦੀ।
ਲਓ ਜੀ, ਆਹ ਆਪਾਂ ਮੇਰੇ ਕੋਲ ਕਿੱਦਾਂ ਦਾ, ਸਾਡੇ ਕੋਲ ਕਿੱਦਾਂ ਦਾ ਸੂਟ ਪਿਆ ਸੀ, ਦੋਨਾਂ ਨੇ ਬੋਟਮਾਂ ਨਾਲ ਬਣਾਉਣੀਆਂ, ਦੋ ਸ਼ਰਟਾਂ ਬਣਾਉਣੀਆਂ, ਤੇ ਇਹ ਤੇ ਮੈਂ ਆਹ ਵਾਲਾ ਵਰਕ ਕਰਾਉਣਾ, ਨੀਡਲ ਵਰਕ। ਮੈਂ ਕਿਹਾ ਚੱਲ ਆਪਾਂ ਵੀ ਕਰਾ ਕੇ ਦੇਖ ਲਈਏ, ਮੰਮੀ ਕਰੂਗੀ, ਕਿੱਦਾਂ ਕਰਕੇ ਦਿੰਦੀ ਆ ਮੰਮੀ ਵਰਕ ਤੇ ਦੇਖਦੇ ਆ। ਤੇ ਸਮਰੀਤ ਦੇ ਡੈਡੀ ਨੇ ਤੇ ਲੈ ਕੇ ਕੱਪੜੇ ਆਪਦੇ ਉੱਥੇ ਸੈੱਟ ਕਰਨੇ ਸੀ ਹਨਾ। ਲੋ ਜੀ, ਆਪਾਂ ਕੱਲ ਦਾ ਵਲੌਗ ਸਟਾਰਟ ਕੀਤਾ ਹੋਇਆ ਹੈ ਤੇ ਉਸ ਤੋਂ ਬਾਅਦ ਜਿਹੜਾ ਵਲੌਗ ਨਹੀਂ ਬਣਾਇਆ ਹੈਗਾ। ਲਿਆਂਦੀ ਨੀ, ਕਿੱਥੇ ਆ? ਅੱਛਾ, ਤੇ ਮੈਂ ਨਾ ਜਿਹੜੀ ਵਾਲ ਪੁੱਟੀ ਪਈ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਘੋਲ ਦੋ ਤੇ ਹਾਂ ਮੈਂ ਉਹ ਕਰਦੀ ਹਾਂ।
ਰਮਣ, ਕੈਸਾ ਲੱਗ ਰਿਹਾ ਮੇਰਾ ਮਜ਼ਾਕ?
ਕੌਣ? ਅੱਛਾ, ਸੋਹਣਾ ਲੱਗਦਾ ਵੇ।
ਸੋਹਣਾ ਲੱਗਦਾ।
ਕੱਲ 300-300 ਦੇ ਦਿੰਦੇ ਸੀਗੇ।
ਆਹ ਵਧੀਆ, ਨਾਲੇ ਆਹ ਵੀ ਨੀ ਪਤਾ ਲੱਗਦਾ ਵੀ ਆਹ ਉੱਤੇ ਵਧੀਆ ਫੁੱਲ ਆ ਨਾ।
ਹਾਂ ਹਾਂ,
20 ਰੁਪਏ ਬਟੂਏ ਚ ਹੈ ਨਾ, 20 ਰੁਪਏ ਸੀ, 10 ਰੁਪਏ ਦੀ ਕਲੀ ਲਾਂ, 10 ਮੈਂ ਮੋੜ ਲਊਂਗੀ।
ਲਿਆ ਲਿਆ। ਮੈਂ ਕਿਹਾ ਥੋੜੀ ਜਿਹੀ ਵਿੱਚ ਕਲੀ ਪਵਾ ਦੂੰ, ਫਿਰ ਆ ਪਾ ਦੂੰ।
ਤੇ ਵੀਹਾਂ ਦੀ ਲਿਆਈ ਗਲੀ ਸਾਰੇ ਇੱਥੇ ਮਾਰ ਦੂਗੀ ਮੰਮਾ।
ਆਹੋ, ਸਾਡੀਆਂ ਦੀ ਕਲੀ ਲਿਆਈ।
ਵੀਹਾਂ ਦੀ ਲਿਆਈ।
ਆਹ ਦਵਾਈ
ਜਾ ਜਲਦੀ ਜਾ।
ਤੇ ਨਾਲੇ ਵੇਖੀ, ਮੇਰੀ ਗੱਲ ਸੁਣੀ, ਐਵੇਂ ਚ ਨਾ ਵਾਲ ਪੱਟੀ ਪਾ ਕੇ ਬਣਾਉਂਦੇ ਜਦੋਂ ਭਾਈ ਭਰਨ ਆਏ ਉਦੋਂ।
ਉਹ ਜਿਹੜੇ ਭਾਈ ਭਰਨ ਆਉਣਗੇ ਨਾ, ਉਹ ਪਾਈ ਜਾਊ, ਪਈ ਜੂਗਾ ਵਿੱਚ।
ਹਾਂ, ਇਹ ਐ ਨਹੀਂ ਖੜਦਾ ਹੁਣ ਇਹ ਜਿਵੇਂ ਤੁਸੀਂ ਕਲਾ।
ਇਹ ਮਿੱਟੀ 'ਚ ਨਹੀਂ ਖੜਦਾ ਇਹ।
ਇਹ ਸੀਮੈਂਟ, ਇਹ ਤਾਂ ਸੀਮੈਂਟ।
ਇਹ ਮਿੱਟੀ ਕੱਢਣ ਵਾਲੀ ਆ ਇਹ। ਇਹ ਗਿੱਲਾ ਹੋਇਆ ਜਦੋਂ ਉਹ ਵਿੱਚ ਪਾਤਾ ਨਾ ਤੇ ਉਦੋਂ ਉਹ ਹੋ ਜੂਗਾ, ਇਹ ਖੁੱਭ ਜੂਗਾ ਵਿੱਚ।
ਹਾਂ, ਹੁਣ ਕਿਹੜਾ ਮੈਂ ਤੇ ਖਿਲਾਰ ਦੇਣੀ ਤੇ ਫਿਰ ਯਾਦ ਰੱਖਿਓ ਹੁਣ, ਚੰਗਾ।
ਓਕੇ।
ਹਾਂ।
ਬੀਬੀ ਨੂੰ ਢੇਰ ਦੜਾਈਏ ਤੇ ਲਾਇਆ ਹੋਇਆ।
ਪੁੱਛਣਾ ਨਾ, ਹਾਂ, ਉਗੜਦਾ ਹੀ ਨਹੀਂ ਵਿੱਚੋਂ।
ਕਿਹੜਾ?
ਹੁਣ ਤੋਪਾ ਉਗੜਿਆ।
ਇਹ ਤਾਂ ਕੀ ਕਰਨਾ ਹੈ?
ਆਹ ਬਾਂਹ ਨਹੀਂ ਹੈ।
ਬਾ ਬੀਬੀ, ਆਹਾ ਢੇੜਨਾ ਹੈ।
ਆਹੋ, ਇਹੀ ਦੇਖਦੀ ਹੈ ਤੇ ਫਿਰ ਇੱਥੋਂ ਉੱਧਰ ਤਾਂ ਫੇਰ ਹੀ ਹੈ।
ਆਹਾ ਆਹਾ ਆਹਾ। ਤੂੰ ਪਹਿਲਾਂ ਇਹ ਢੇੜਨਾ, ਉੱਧੜ ਜੂ ਬੀਬੀ। ਇਹ ਤਾਂ ਕੈਂਚੀ ਨਾਲ ਹੀ ਉਹ ਕਟਿੰਗ ਹੋ ਜੂਗੀ।
ਚੱਲ ਚਲੋ।
ਕਿਉਂ ਮੱਥਾ ਮਾਰਿਆ ਗਾ? ਲਓ ਜੀ, 5 ਦਾ ਟਾਈਮ ਹੋ ਗਿਆ ਤੇ ਆਪਾਂ ਕਲੀ ਕਰਨ ਲੱਗ ਗਏ ਸੀਗੇ। ਦੇਖੋ ਕਿੱਡੀ ਸੋਹਣੀ ਹੈ ਜਿਹੜੀ ਜਾਣੀ ਕਿ ਕੰਧੋਲੀ ਹੋ ਗਈ, ਵਧੀਆ ਲੱਗੀ, ਇੱਧਰੋਂ ਵੀ ਹੋ ਗਈ। ਤੇ ਫਿਰ ਮੈਂ ਇੱਥੋਂ ਬਾਹਲਾ ਕਾਲਾ ਜਿਹਾ ਸੀ ਇੱਥੇ, ਫੇਰ ਤਾਂ ਊਂ ਤਾਂ ਹੋ ਤਾਂ ਡੱਬ ਖੜੱਬਾ ਜਿਹਾ ਜਾਊਗਾ। ਚੱਲ ਆਪਦਾ ਸ਼ੌਂਕ ਜਿਹਾ ਐਂ ਹੋ ਜੂਗਾ, ਚੱਲ ਆਹ ਕਾਲਾ ਇੱਥੋਂ ਕਰ ਦਿੰਦੀ ਆ, ਜੇ ਹੋਰ ਬਚ ਗਈ ਤਾਂ ਉਹ ਜਿੰਨੇ ਜਿੰਨੇ ਥਾਵਾਂ ਤੋਂ ਰੰਗ ਜਿਹਾ ਲਿਆ ਗਾ ਓਨਾ ਓਨਾ ਆਪਾਂ ਕਰ ਦਿੰਦੇ ਹੈਗੇ। ਤੇ ਪੁੱਤ ਕੀ ਕਰਦਾ ਐ? ਹੁਣ ਮੈਂ ਕਲੀ ਹੈ ਜਿਹੜੀ ਇਹਦੇ ਵਿੱਚ ਹੋਰ ਪਾਉਣੀ ਆ। ਦੇਖੋ ਜਿਵੇਂ ਆਹ ਵਾਲੀ ਨਾ ਐਂ ਕੰਧਾਂ ਕਾਲੀਆਂ ਹੀ ਹੋ ਗਈਆਂ ਸੀਗੀਆਂ। ਇਹਦੇ 'ਚ ਪਾਣੀ ਪਾਉਣ ਵਾਲਾ, ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਨਾ ਕੇਰਾਂ ਨਾ 2 ਸਾਲ ਹੋ ਗਏ ਇਦੋਂ ਪਹਿਲਾਂ ਦੀਵਾਲੀ ਤੇ ਭਈ ਮੈਂ ਦੇਖ ਲਾ ਮੈਂ ਲੱਗ ਗਈ 12 ਬੂਰਾਂ ਵਜੇ ਇਹ 'ਤੇ ਫੇਰਨਾ ਰੰਗ ਜਿਹਾ। ਇਹ ਕਲੀ ਜਿਹੀ ਲਿਆ ਕੇ, ਕਲੀ ਨਹੀਂ ਸੀ, ਬਾਲ ਪੱਟੀ ਜਿਹੀ ਲਿਆ ਕੇ ਹੈ ਨਾ, ਤੇ ਘੋਲ ਕੇ ਬਾਲਟੀਆਂ ਦੇ ਵਿੱਚ ਮੈਂ ਸਾਰੀਆਂ ਕੰਧੋਲੀਆਂ, ਬਾਥਰੂਮ ਤੇ ਇੱਥੇ ਉਰੇ ਉਰੇ ਮੈਂ ਸਾਰਾ ਰੰਗ ਕਰਤਾ ਸੀਗਾ ਇਹਨਾਂ ਨੂੰ, ਤੇ ਬਹੁਤ ਸੋਹਣਾ ਰਿਹਾ, ਵਧੀਆ ਰਿਹਾ ਇਹ। ਤੇ ਮੁੜ ਕੇ ਇੱਦੋਂ ਬਾਅਦ ਆਪਾਂ ਰੰਗ ਹੀ ਕਰਾ ਲਿਆ ਸੀਗਾ। ਹੁਣ ਵੀ ਵੈਸੇ ਤਾਂ ਪੁੱਛਿਆ ਤਾਂ ਸੀਗਾ ਰੰਗ ਵਾਲਿਆਂ ਨੂੰ ਵੀ ਚਲੋ ਰੰਗ ਕਰਾ ਲਈਏ, ਬਾਹਰੋਂ ਬਾਹਰੋਂ ਜੇ ਕਰਾ ਲਈਏ, ਜਿਵੇਂ ਆਹ ਕੰਧ ਜੀ ਹੈ ਨਾ ਬਾਹਲੀ ਭੈੜੀ ਜਿਹੀ ਲੱਗਦੀ ਹੈਗੀ, ਹੋਰ ਹੀ ਹੋਈ ਪਈ ਹੈ। ਬਟ ਉਹ ਵੀ ਕਹਿੰਦੇ ਕਿ ਕੱਸ ਬਹੁਤ ਹੈਗਾ ਰੰਗ ਕਰਨ ਦਾ, ਜਾਣੀ ਕਿ ਸਾਡੇ ਕੋਲ ਦੀਵਾਲੀ ਤੱਕ ਕੋਈ ਟਾਈਮ ਨਹੀਂ। ਫਿਰ ਅਸੀਂ ਕਿਹਾ ਚਲ ਹੁਣ ਜਦੋਂ ਦੀਵਾਲੀ ਵੇਲੇ ਨਹੀਂ ਹੁੰਦਾ ਹੈਗਾ ਹੈ ਨਾ, ਤਾਂ ਫਿਰ ਆਪਾਂ ਫੇਰ ਕਰਵਾ ਲਾਂਗੇ ਰੁਕ ਕੇ। ਤੇ ਹਜੇ ਆਹ ਇਹਦਾ ਰਸੋਈ ਦਾ ਕੰਮ ਅੜਿਆ ਪਿਆ। ਨਹੀਂ ਕੱਲ੍ਹ ਨੂੰ ਸੰਡੇ ਸੀਗਾ ਵੀ ਵਧੀਆ ਰੰਗ ਆਹ ਵਾਲਪੇਪਰ ਵਗੈਰਾ ਲਾ ਜਾਂਦੇ, ਅਸੀਂ ਰਸੋਈ ਦਾ ਸਾਰਾ ਸਮਾਨ ਕੱਢ ਕੇ ਸਾਫ਼ ਕਰ ਦਿੰਦੇ। ਉਹ ਕਹਿੰਦੇ ਸਾਡੇ ਕੋਲੇ ਟਾਈਮ ਹੈ ਨਹੀਂ ਗਾ ਹੁਣ, ਪਤਾ ਨਹੀਂ ਨਾ ਤਾਂ ਹੁਣ ਸਫਾਈ ਕਰਨ ਨੂੰ ਜੀਅ ਕਰਦਾ ਗਾ, ਵੀ ਕੀ ਫਾਇਦਾ ਐ ਜੇ ਸਫਾਈ ਕਰਨ ਦਾ ਹੈ ਨਾ। ਜੇ ਆ ਵੀ ਗਏ, ਕਹਿੰਦੇ ਆ ਦੀਵਾਲੀ ਤੋਂ ਪਹਿਲਾਂ ਕਰ ਦਾਂਗੇ, ਦੇਖਾਂਗੇ ਹੁਣ ਕੱਲ੍ਹ ਨੂੰ ਕੀ ਬਣਦਾ। ਸੰਡੇ ਦਾ ਅਸੀਂ ਛੱਡਾਂਗੇ ਸਫਾਈ, ਇੱਥੇ ਕਰ ਦੀਆਂ ਨਹੀਂ, ਵਾਲਪੇਪਰ ਲੱਗੂਗਾ ਤਾਂ ਫੇਰ ਹੀ ਕਰਾਂਗੇ। ਪਰ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵਾਰੀ ਵਾਰੀ ਫੋਨ ਖੜਕਾਵਾਂਗੇ, ਇਹਨਾਂ ਨੂੰ ਕਵਾਂਗੇ ਕਈ ਕਰੀ ਚੱਲੋ ਫੋਨ ਉਹਨਾਂ ਨੂੰ ਵੀ ਦੀਵਾਲੀ ਤੋਂ ਪਹਿਲਾਂ ਬੇਸ਼ੱਕ ਬੇਸ਼ੱਕ ਦੀ ਅਗਲੇ ਸੰਡੇ ਨੂੰ ਉਹ ਕਰ ਜਾਣ ਆ ਕੇ ਹੈ ਨਾ, ਵਾਲਪੇਪਰ ਲਾ ਜਾਣ ਤਾਂ ਕੋਈ ਗੱਲ ਨਹੀਂ। ਸੋਮਵਾਰ ਦੀ ਦੀਵਾਲੀ ਆਪਾਂ ਐਤਵਾਰ ਨੂੰ ਉਹ ਕਰ ਦਾਂਗੇ। ਬਾਹਰੋਂ ਆਪਾਂ ਵਿਹੜੇ ਵੂਹੜੇ ਦੀ ਜਿਹੜੀ ਸਾਫ਼ ਸਫਾਈ, ਵਿਹੜਾ ਵੂਹੜਾ ਸਾਰਾ ਧੋ ਕੇ ਰੱਖ ਲਾਂਗੇ। ਦੇਖੋ ਇੰਨੇ ਨਾਲ ਹੀ ਚੇਂਜ ਹੋ ਗਿਆ, ਚਲੋ ਸਾਰਾ ਲੁੱਕ ਜੇ ਗਿਆ, ਸੋਹਣਾ ਲੱਗਣ ਲੱਗ ਗਿਆ। ਠੀਕ ਕਰਦੇ ਹਾਂ, ਕੋਈ ਨਹੀਂ ਮੈਂ ਕਰ ਦੇਣੀ, ਮੈਂ ਪਾਣੀ ਪਾਉਣੀ ਆ, ਨਾਲ ਕਲੀ ਹੋਰ ਪਾ ਲੈਣੀ ਆ, ਨੀਚੇ ਨੀਚੇ ਉਹ ਕਰ ਦੂੰਗੀ। ਅੱਜ ਮੈਂ ਕੱਪੜਿਆਂ ਦਾ ਤੇ ਮੈਂ ਪੋਚੇ ਦਾ ਕੰਮ ਹੈ ਨਹੀਂ ਸੀ, ਤਾਂ ਕਰਕੇ ਮੈਂ ਇੱਧਰ ਲੱਗੀ ਹੈਗੀ। ਹੁਣ ਤਾਂ ਕੱਲ੍ਹ ਨੂੰ ਸੰਡੇ ਸੀਗਾ ਤੇ ਕੱਲ੍ਹ ਨੂੰ ਵੀ ਕਰ ਸਕਦੀ ਸੀ, ਕੱਲ੍ਹ ਨੂੰ ਮੈਂ ਚੱਲ ਕੋਈ ਹੋਰ ਕੰਮ ਦਾ ਛੇੜਾ ਛੇੜ ਲਾਂਗੇ। ਬਾਕੀ ਨਾ ਜੀ ਕੱਲ੍ਹ ਸ਼ਹਿਰ ਗਏ ਹਨਾ, ਤੇ ਕੋਈ ਕੰਮ ਨਹੀਂ ਬਣਿਆ ਹੈਗਾ ਗਾ, ਯਾਨੀ ਕਿ ਇੱਕ ਬੋਟਮ ਤਾਂ ਲੈ ਆਂਦੀ ਤੇ ਉਹ ਨਹੀਂ ਮਿਲੀ ਹੈਗੀ ਗੀ ਜਿਹੜਾ ਮੈਂ ਹੈਂਡ ਵਰਕ ਕਰਵਾਉਣਾ ਸੀਗਾ ਸੂਟ। ਤੇ ਉਹ ਸੂਟ ਜਿਹੜਾ ਸਟੱਫ ਮੈਂ ਲੈਣਾ ਸੀ ਉਹ ਸਟੱਫ ਮਿਲਿਆ ਹੀ ਨਹੀਂ ਹੈਗਾ। ਮੰਡੀ ਦੀ ਮੈਂ ਕੋਈ ਵੀ ਦੁਕਾਨ ਨਹੀਂ ਛੱਡੀ ਹੈਗੀ। ਮੈਨੂੰ ਕਹਿੰਦੇ ਮੈਂ ਤਾਂ 10 ਮਿੰਟਾਂ ਦੇ ਵਿੱਚ ਫ੍ਰੀ ਹੋ ਗਿਆ। ਮੈਂ ਕਿਹਾ ਵੀ ਤੁਸੀਂ ਪੈਂਟ ਸ਼ਰਟ ਲੈਣੀ ਸੀ ਹਨਾ, ਤੁਹਾਨੂੰ ਮਿਲ ਗਈ, ਪਰ ਵੀ ਜਿਹੜਾ ਕਲਰ ਲੈਣਾ ਉਹ ਮਿਲਿਆ ਨਹੀਂ। ਗ੍ਰੀਨ ਕਲਰ ਲੈਣਾ ਸੀਗਾ ਮੈਂ, ਜੋ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਹਨਾ। ਤੇ ਬਾਕੀ ਸਾਰੇ ਕਲਰਾਂ ਦੇ ਸੂਟ ਮੇਰੇ ਕੋਲ ਹੁਣ ਮਹਿਰੂਨ ਵੀ ਹੈਗਾ, ਉਸ ਕਲਰ ਉਹ ਜਿਹੜਾ ਵਰਕ ਮੈਂ ਕਰਾਉਣਾ ਉਹੀ ਵਰਕ ਦੇ ਵਿੱਚ ਜਿਹੜਾ ਮਹਿਰੂਨ ਕਲਰ ਰੈਡੀ ਹੋਇਆ ਪਿਆ, ਪਰ ਮੈਂ ਕਿਹਾ ਵੀ ਮੈਂ ਉਹ ਲੈਣਾ ਨਹੀਂ। ਹੁਣ ਪਤਾ ਨਹੀਂ ਵੀ ਮੈਨੂੰ ਉਹ ਚੀਜ਼ ਜੁੜੂਗੀ ਕਿ ਨਹੀਂ ਜੁੜਦੀ ਹੈਗੀ। ਉਹ ਕਹਿੰਦੇ ਵੀ ਇਹ ਚੀਜ਼ ਤੁਹਾਨੂੰ ਬਠਿੰਡੇ ਮਿਲੂਗੀ। ਹੁਣ ਮੈਨੂੰ ਇੱਕ ਸੂਟ ਦੀ ਖਾਤਰ ਇਹਨਾਂ ਨੇ ਕਿਹੜਾ ਬਠਿੰਡੇ ਲੈ ਕੇ ਜਾਣਾ। ਤੇ ਕਿਉਂਕਿ ਸਾਰੇ ਕਿਤੇ ਕੰਮ ਆ, ਖੇਤਾਂ 'ਚ ਵੀ ਹੁਣ ਫੇਰ ਕੰਮਾਂ ਦੇ ਹਨਾ, ਕਹੂੰਗੀ ਕੱਸ ਕੱਸ ਹੀ ਕਰੀ ਜਾਂਦੀ ਹੈ ਕੰਮਾਂ ਦੇ, ਫੇਰ ਹੁਣ ਝੋਨੇ ਵੱਢ ਲਏ, ਫੇਰ ਇਹ ਤੋਂ ਬਾਅਦ ਗਾਂਹ ਵਾਲਾ ਇਹਨਾਂ ਦਾ ਪ੍ਰੋਸੈਸ ਚੱਲ ਪੈਂਦਾ ਹੈਗਾ ਗਾ। ਤੇ ਮੈਂ ਕਿਹਾ ਤਾਂ ਸੀਗਾ ਅੱਜ ਵੀ ਭਾਈ ਲੈ ਜਾਓ, ਘੰਟੇ ਦਾ ਕੰਮ ਹੀ, ਇੱਕ ਸੂਟ ਹੀ ਲੈਣਾ, ਮੈਂ ਕਿਹੜਾ ਰੁਕਣਾ। ਤੇ ਪਰ ਨਹੀਂ ਕੋਈ ਹਾਮੀ ਭਰਦਾ ਹੈਗਾ ਗਾ। ਹੁਣ ਦੇਖੋ ਜੇ ਮੇਰਾ ਨਾਂ ਸੂਟ ਤੇ ਹੈਂਡ ਵਰਕ ਵੀ ਪਤਾ ਫਿਰ ਐਂ ਤਾਂ ਹੈ ਨੀ ਗਾ ਵੀ ਉਹ ਉਹਦੀ ਵਰਕ ਕਰਕੇ ਦੇ ਦਿੰਦੇ ਆ ਹਨਾ, ਬਹੁਤ ਟਾਈਮ ਲੱਗਦਾ ਗਾ ਹੈਂਡ ਵਰਕ ਕਰਨ ਤੇ, ਕਾਫੀ ਲੰਮਾ ਟਾਈਮ ਹੀ ਲੈਂਦੇ ਆ ਉਹ। ਪਤਾ ਨਹੀਂ ਭਾਈ ਹੁਣ ਤਾਂ ਜੁੜੂਗਾ ਕਿ ਜੁੜਨਾ ਨਹੀਂ ਹੈਗਾ ਗਾ। ਦੇਖਾਂਗੇ ਹੁਣ ਕੱਲ੍ਹ ਨੂੰ ਟਰਾਈ ਕਰਕੇ। ਹਜੇ ਸ਼ਹਿਰ ਜਾਣਗੇ ਹੁਣ ਫੇਰ ਪਾਪਾ ਦੀ ਰੋਟੀ ਫੜਾਉਣ, ਮੈਂ ਇਹਨਾਂ ਨੂੰ ਕਹੂੰਗੀ ਵੀ ਪੁੱਛ ਆਇਓ ਜੇ ਆ ਗਿਆ ਹੋਇਆ ਤਾਂ, ਨਹੀਂ ਤਾਂ ਫਿਰ ਬਲੈਕ ਕਲਰ 'ਚ ਲੈ ਲੂੰਗੀ ਮੈਂ, ਹੋਰ ਤਾਂ ਕੋਈ ਹੱਲ ਨਹੀਂ। ਚਲੋ ਜੀ ਆਪਾਂ ਆਹ ਵਾਲਾ ਕੰਮ ਕਰਦੇ ਹਾਂ। ਉਹ ਦੇਖੀ ਬੈਠੀ ਖੇਡੀ ਜਾਂਦੀ ਆ। ਪਹਿਲਾਂ ਭੂਆ ਜੀ ਦਾ ਫੋਨ ਮੈਂ ਕਰਿਆ ਸੀਗਾ, ਭੂਆ ਜੀ ਨੇ ਆਪਣੀ ਭੂਆ ਬਾਹਰ ਆਸਟ੍ਰੇਲੀਆ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ ਇਸੇ ਫੋਨ ਤੋਂ। ਫਿਰ ਮੈਂ ਹੁਣ ਇਸ ਫੋਨ ਤੋਂ ਕੱਟਿਆ, ਮੈਂ ਕਿਹਾ ਮੰਮੀ ਨੂੰ ਕਿ ਤੁਹਾਡੇ ਫੋਨ ਤੋਂ ਲਾ ਦਿਓ, ਵਲੌਗ ਬਣਾ ਲਈ, ਕਿਉਂਕਿ ਕੱਲ੍ਹ ਵੀ ਬਸ ਦਿਮਾਗ ਜਿਹਾ ਸੈੱਟ ਹੈ ਨਹੀਂ ਸੀਗਾ ਤੇ ਇਹ ਵਲੌਗ ਬਣਾਇਆ ਨਹੀਂ, ਕੁਛ ਟਾਈਮ ਹੀ ਹੈ ਨਹੀਂ ਸੀਗਾ। ਮੰਡੀ ਚਲੀ ਗਈ, ਮੰਡੀੋਂ ਆ ਕੇ ਮੈਥੋਂ ਬਿਲਕੁਲ ਵੀ ਨਹੀਂ ਬਣਿਆ। ਓਕੇ ਬੀਬੀ, ਲਾ ਦੂੰਗੀ, ਲਾ ਦੂੰਗੀ, ਲਾ ਦੂੰਗੀ, ਲਾ ਦੂੰਗੀ। ਹੁਣ ਇੱਥੇ ਤਾਂ ਜਦੋਂ ਲਾਇਆ ਵਾਲ ਪੇਪਰ ਸੀ, ਆਹ ਵਾਲ ਪੁੱਟੀ ਸੀਗੀ ਹਨਾ, ਵਧੀਆ ਸੋਹਣਾ ਲੱਗ ਗਿਆ। ਹੁਣ ਉੱਥੇ ਰਹਿ ਗਿਆ ਇਕੱਲੀ ਕਲੀ, ਹੁਣ ਪਤਾ ਨਹੀਂ
ਕਦੀ ਰਹੇਗੀ ਉਹ ਮੁੱਕ ਗਈ।
ਕਲੀ ਰਹਿ ਗਈ ਹੁਣ ਤਾਂ ਇਕੱਲੀ, ਉਹ ਮੁੱਕ ਗਿਆ, ਉਹ ਗੰਧੋਲੀ ਤੇ ਹੋ ਗਿਆ ਤੇ ਸੋਹਣਾ ਲੱਗਣ ਲੱਗ ਗਿਆ ਨਾ।
ਆ ਵੇ ਕਿੱਡੀ ਸੋਹਣੀ ਬਣ ਗਈ।
ਹੈ ਬੀਬੀ ਸੋਹਣਾ ਲੱਗਦਾ,
ਇਹ ਤਾਂ ਐ ਬਣਦਾ ਦਵਾਈ ਵਾਲੀ ਮੈਂ ਲੱਗਦਾ
ਚਾਅ ਚੜ ਜਾ ਦੀਵਾਲੀ ਵਾਲੇ ਦਿਨ ਵਰਗਾ। ਪਰਮਾਤਮਾ ਸੁੱਖ ਰੱਖੇ ਹਨਾ, ਰੱਖੇ ਸਾਰਿਆਂ ਦੀਆਂ ਜਿਹੜੀ ਦੀਵਾਲੀਆਂ ਵਧੀਆ ਆ ਜਾਣ।
ਐ ਗਗਨ ਦਾ ਫੋਨ ਨਹੀਂ, ਗਗਨ ਦਾ
ਸਾਰਾ ਕੁਝ ਉੱਡੀ ਮੈਂ ਲੈ ਕੇ ਆਉਂਦੀ।
ਮੈਂ ਤਾਂ ਸਾਰਾ ਕਰ ਲਈ।
ਕਿਵੇਂ ਲੱਗਦਾ? ਕੈਸਾ ਲਗਾ? ਜੀ ਲੂਣ ਚੱਟਣ ਨੂੰ ਰੱਖੀ ਹੈ ਹੈਂ?
ਨਹੀਂ।
ਨਾ ਮੈਨੂੰ ਆਦੇ ਸੈਲਫੀ ਸਟਿੱਕ ਤੇ ਹੀ ਨਹੀਂ, ਮੈਂ ਤੁਹਾਡੀ ਮਿੰਨਤ ਕਰਦੀ ਨਹੀਂ।
ਮੈਨੂੰ ਪਤਾ ਗਾ।
ਹਾਏ, ਲੈਂਦਾ ਨਹੀਂ ਕਿਸੇ ਕੱਪੜੇ ਨਾਲ ਲਾ ਕੇ ਦੇਖ ਲੈ ਸਿੰਮੂ।
ਪਤਾ ਨਹੀਂ ਰਹਿਣਾ ਨਹੀਂ।
ਖੜੀ ਜਵਾਬ ਦੇ ਦਿੰਦੀ ਹੈਗੀ ਆਪ ਤਾਂ।
ਕਰਨਾ ਨੀ, ਸਾਡੀ ਉਮਰ ਨਹੀਂ ਹੈਗੀ ਕਰਨ ਵਾਲੀ ਕੰਮ।
ਹੋਰ ਤੁਹਾਡੀ ਐ ਨਹੀਂ ਉਮਰ, ਤੁਹਾਡੀ ਉਮਰ ਕੱਲੀ ਖਾਣ ਵਾਲੀ ਹੈ।
ਹਾਂ, ਬੀਬੀ ਬਣ। ਅੱਜ ਨਹੀਂ ਗੁਰਦੁਆਰੇ ਆਣਾ?
ਜਾਵਾਂਗੇ ਜਦ ਤੱਕ ਡੈਡੀ ਦੁੱਧ ਪਾਉਣ ਗਿਆ। ਬਸ ਧਾਰਾਂ ਕੱਢਦੀ ਅੱਜ, ਭਾਂਡੇ ਭੁੰਡੇ ਸਾਰਾ ਕੁਝ ਪਿਆ ਗਾ, ਆ ਕੇ ਬਸ ਇਸ ਕੰਮ ਤੇ ਹੀ ਲੱਗ ਗਈ। ਆਪਦੇ ਸੂਟ ਕੱਢ ਕੇ ਰੱਖੇ ਸੀ ਸਕੂਲ ਵਾਲੇ, ਮੈਂ ਕਿਹਾ ਚੱਲ ਮੈਂ ਉਹ ਧੋ ਦੂੰਗੀ, ਤੇ ਉਹ ਵੀ ਉਵੇਂ ਪਏ ਟੱਬ 'ਚ, ਕੱਲ ਨੂੰ ਸਹੀ ਹੁਣ। ਹਾਂ, ਤੇ ਰਸੋਈ ਜਿਹਦਾ ਕੰਮ ਨੇਪਰੇ ਚੜ ਜੂਗਾ।
ਮੰਮੀ ਬਸ 9 ਦਿਨ ਹੋ ਗਏ, ਆਪਾਂ ਜਲਦੀ ਤਿਆਰ ਕਰਨੀ ਪਊਗੀ ਕੋਈ। ਉੱਤੇ ਆਪਣੇ ਵਾਲ ਪੇਪਰ ਦਾ ਵੀ ਕੰਮ ਕਰ ਲਈ ਜਾਂਦਾ ਵਾ ਨਾ।
ਕਿੱਥੋਂ ਚੱਲੀ ਇੱਧਰ ਦਾ?
ਚੱਲੇ ਨਹੀਂ ਆਂਦਾ ਬਸ ਆ ਬਸ।
ਆਉਂਦੇ ਹੀ ਨਹੀਂ ਉਹ, ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ, ਕੰਮ ਹੀ ਬਹੁਤ ਪਿਆ।
ਜੋ ਬਸ ਆ ਤਾਂ ਜਾਣਗੇ ਗਈ ਤੇ ਆਉਂਦੇ ਆ ਫਿਰ। ਮੰਮੀ ਛੇਤੀ ਛੇਤੀ ਕਰ ਲਿਆ ਦਵਾਲ ਦਾ ਵੀ ਫਿਰ ਕੰਮ ਕਰਨਾ ਨਾ।
ਜੇ ਆਉਣ ਤਾਂ ਸਾਰਾ ਕੰਮ ਹੀ ਨਿਬੜ ਜੇ ਇੱਕ ਦਿਨ ਵਿੱਚ ਦੀ।
ਕਿਚਨ ਦਾ ਵੀ ਕਰਨਾ ਗਾ।
ਕਿਚਨ ਰਸੋਈ ਹੁੰਦੀ ਹੈ ਕਿ ਕੁਛ ਹੋਰ ਹੁੰਦਾ?
ਨਹੀਂ, ਮੈਂ ਬੋਲਤਾ ਕਿਚਨ।
ਮੈਨੂੰ ਵੀ ਦੇ ਦੀ ਭੈਣੇ ਐਪਲ।
ਮੰਨੀ ਦੇ ਦੀ ਭੈਣੇ।
ਦੇ ਲੈ ਆ ਜਾ, ਉਹਦੇ ਕੋਲ ਜਾਵੜਾ। ਹੁਣ ਰਸੋਈ ਆ ਨਾ ਕੰਧ ਡੱਬ ਖੜੱਬੀ ਨਹੀਂ ਨਾ ਦੀਦੀ।
ਭਲਾ ਮੈਨੂੰ ਚੀਰ ਤਾਂ ਲੈਣ ਦੇ।
ਕੋਈ ਹੋ ਗਈ।
ਮੈਨੂੰ ਚੀਰ ਲੈਣ ਦੇ ਪਹਿਲਾਂ। ਮੈਂ ਮਾਰੂ। ਬਹੁਤ ਟੇਸਟੀ ਤੇ ਟੇਸਟ ਉਦਾਂ ਦਾ ਹੀ ਹੁੰਦਾ।
ਜਾ ਬਣਾ ਦੇ।
ਮੰਮੀ ਉਸ ਲੈ ਕਿਵੇਂ ਕਿਆ ਕੀ ਕਰੀਏ? ਕੈਮਰਾ ਸਿੱਧਾ ਕਰ।
ਪਤਾ ਨਹੀਂ ਲੱਗਦਾ ਯਾਰ ਮੰਮਾ ਨੂੰ ਦੇ ਦੀ।
ਤੂੰ ਖਾਈ ਲੈ, ਤੂੰ ਖਾਈ ਲੈ, ਮੈਨੂੰ ਖਾਂਦੀ ਨਹੀਂ ਮੰਮਾ ਨੇ। ਅਰੇ ਮੰਮਾ।
ਲੜਿਆ ਨਾ।
ਮੈਂ ਲੜਦੀ ਹੈ ਪਹਿਲਾਂ, ਮੈਂ ਤਾਂ ਕੁਛ ਨਹੀਂ ਕੀਤਾ ਸੀ ਨਾ। ਪੂਰੀ ਮੁੱਠੀ ਭਰ ਕੇ ਲਈ।
ਹੂੰ ਹੂੰ। ਮੰਮੀ ਬੈਠੀ ਹੈ ਮਸ਼ੀਨ ਤੇ। ਅੱਜ ਅਸੀਂ ਚੁੱਲ੍ਹੇ ਚੌਂਤਰੇ ਵਾਲੇ ਕਿਸੇ ਕੰਮ ਕਰਨੇ ਨਹੀਂ ਗਈਆਂ, ਆਪਦੇ ਆਪਦੇ ਕੰਮਾਂ ਨੂੰ ਲੱਗੀਆਂ ਪਈਆਂ, ਬਾਹਰਲੇ ਕੰਮਾਂ ਨੂੰ।
ਲੈ।
ਹਾਂ, ਮੱਚੀ ਜੰਨੀ ਹੈ ਨੀ।
ਹੂੰ।
ਜਿਉਂਦਾ।
ਇੱਥੇ ਰੇਤਾ ਵਾਲਾ ਝੜਦਾ ਇੱਥੇ, ਜਦੋਂ ਭਾਈ ਆਉਣ ਨਾ, ਭਾਈ ਆਉਣ, ਭਾਈ ਕਿਹੜਾ ਕਿਹੜਾ ਕੰਮ ਕਰਨਗੇ।
ਮੰਮਾ ਦੇ ਪਤਾ।
ਬਾਲ ਵੱਡਾ ਵੱਡਾ ਉਹ ਮੰਮੀ ਸਾਡੇ ਉੱਤੇ ਪਾਈ ਹੁੰਦੀ ਆ।
ਲੈਂਦਾ ਹੋਣਾ ਇਹਦਾ, ਉਹਦੇ ਉੱਪਰ ਕਰਦੀ ਆ ਮੈਂ।
ਹਾਂ।
ਆਹ ਕੰਧ ਹੋ ਜੇ ਨਾ, ਐਡਾ ਸੋਹਣਾ ਸੱਚੀ ਘਰ ਲੱਗਣ ਲੱਗ ਗਿਆ। ਬਹੁਤ ਡੱਬ ਖੜੱਕੀ ਕੰਧ ਹੈ। ਤੇ ਡੈਡੀ ਕਹਿੰਦਾ ਉੱਪਰ ਵੀ ਕਰਦੇ ਨੇ।
ਹੂੰ।
ਡੈਡੀ ਕਹਿੰਦਾ ਉੱਪਰ ਕਰਦੇ।
ਮੇਰੇ ਚੱਪਲ ਪਾ ਕੇ ਆਉਣੀ ਆ।
ਕੀ ਕਰਦੀਆਂ ਸੀ ਉੱਥੇ? ਰੰਗੋਲੀ ਬਣਾਈ ਹੈ।
ਰੰਗੋਲੀ ਬਣਾ।
ਅੱਜ ਰੰਗੋਲੀ ਬਣਾਉਣ ਨੂੰ ਕੀ ਸੀਗਾ?
ਉਹ ਸੀ।
ਸਪੂਨ ਲੈ ਲੈਂਦੀ, ਸਪੂਨ ਨਾਲ।
ਉਹ ਸਾਡੇ ਕੋਲ ਕਲਰ ਸੀ, ਮੋਮੋ ਉਹਨਾਂ ਦੇ ਬਣਾ ਲਏ ਆਹ ਕਲਰ।
ਦੀਵਾਲੀ ਵਾਲੇ ਦਿਨ ਬਣਾ।
ਆ ਦੀਵਾਲੀ ਦਾ ਦਿਨ ਹੀ ਬਣਾਵਾਂਗੇ। ਅੱਜ ਕੋਸ਼ਿਸ਼ ਜੀ ਕਰੀ ਸੀ ਬਣਾ, ਉਹ ਵੀ ਗੰਦੀ ਬਣੀ ਪਟਿਆ ਦੀ ਆ ਇਸ ਕੋਈ। ਉਹਨੂੰ ਸੋਹਣੀ ਬਣਾਈ ਸੀ। ਟਰੈਕਟਰ ਵਾਲੇ ਬਣਾਤੀ, ਟਰੈਕਟਰ ਆਇਆ, ਸਾਰੀ ਖਵਾ ਕਹਿੰਦੇ ਵਾਰ ਤੋਂ ਸਾਡੀ ਪੇਂਟ ਖਰਾਬ ਹੋ ਗਈ।
ਸਾਰਾ ਕੁਛ ਉਹ ਕਰ।
ਮੈਂ ਤਾਂ ਸੀ ਲੈ ਮੈंने ਵੀ ਤੇਰੇ ਮੈਂ ਤਾਂ ਖਾਦਾ ਬਈ, ਮੈਂ ਖਾਦਾ ਨਾ ਬੋ। ਕੈਮਰਾ ਕਿਹਦੇ ਵੱਲ ਆ? ਕੈਮਰਾ ਕਿਹਦੇ ਵੱਲ ਆ? ਬਸ ਮੈਂ ਚੱਕ ਲਵਾਂ, ਨਹੀਂ ਰੰਗੋਲੀ ਗੋਲੀ ਬਣਾਉਣੀ। ਹਾਂ, ਓਕੇ, ਜਾ ਸਿੱਧਾ ਕਰ ਲੈ ਕੈਮਰਾ।
ਲਓ ਜੀ, ਜਿੰਨਾ ਜਿੰਨਾ ਕਿ ਮੈਂ ਚਾਹੁੰਦੀ ਸੀ ਐਨਾ ਐਨਾ ਕੁ ਜਿਹੜਾ ਕੰਮ ਆਪਾਂ ਕਰਤਾ।
ਦੋ ਦੋ ਤਿੰਨ ਚਾਰ
ਇੱਧਰੋਂ ਵੀ ਕਰਤੀ ਸਾਫ ਸਫਾਈ ਤੇ ਹੁਣ ਮੁੱਕ ਗਈ। ਮੈਂ ਇਹਨਾਂ ਨੂੰ ਕਿਹਾ ਕਿ ਬਾਲ ਪੁੱਟੀ ਹੋਰ ਲਿਆ ਦੇ, ਮੈਂ ਤਾਂ ਇੱਧਰ ਵੀ ਕਰ ਦੂੰਗੀ।
ਚੱਲ ਆ ਰਿਹਾ ਹੁਣ ਕਰਾਂ।
ਕੀ ਕਹਿਣੇ ਹੋ?
ਕੱਢ ਡੈਡੀ ਦਾ ਫੋਨ।
ਡੈਡ ਦਾ ਫੋਨ ਆ ਗਿਆ ਤੇ ਸਬਜ਼ੀ ਨਾਲ ਰੋਟੀ ਹਜੇ ਤੱਕ। ਕਿਵੇਂ ਭਾਂਡੇ ਖਿਲਰੇ ਪਏ ਆ ਮਾਂਜਣ ਵਾਲੇ, ਕਿਵੇਂ ਝਾੜੂ ਸਿੱਟੇ।
ਬਈ ਬਾਹਲਾ ਖੁੱਲਿਆ ਕਰ।
ਹਜੇ ਨਾ ਤੁਰ ਪਿਆ ਇਹ ਤਾਂ ਕੋਈ ਦਾਲ ਨਹੀਂ ਸਬਜ਼ੀ ਨਹੀਂ ਧਰੀ ਉਹਨਾਂ ਨੇ।
ਸੱਚੀ ਗੱਲ ਆ ਕੋਈ ਇਹ? ਕੁੜੀਆਂ ਹੀ ਖਲਿਆਰ ਖਲਿਆਰ ਸੱਟ ਦੇਣ, ਗਾਲਾਂ ਮਿਲ ਜਾਂਦੀਆਂ ਪਾਪੇ ਤੋਂ ਸਾਨੂੰ।
ਬਾਂਦਰ ਸੀ ਮੈਂ ਮਸ਼ੀਨ ਤੇ ਬਹਿ ਜਾਂਦੀ ਹੈ।
ਕੋਈ ਨਹੀਂ, ਦੋਏ ਕਰਨਾ ਗੱਲ।
ਕਿਵੇਂ?
ਮੈਂ ਡੈਂਸ ਵੇ ਮਸ਼ੀਨ ਤੇ ਬਹਿ ਜੂ।
ਹੁਣ ਤੂੰ ਲੜੀ ਜਦੋਂ ਮੰਮੀ ਘਰੇ ਆਈ ਆ ਨੂੰ ਕੀ ਆ, ਲੜਾ ਦੋ ਨੂੰਹ ਸੱਸ ਨੂੰ।
ਆਹੋ।
ਚੱਲ ਨੀ ਭੈਣੇ, ਕਵੇਲਾ ਬਹੁਤ ਹੋ ਗਿਆ, ਧਾਰਾਂ ਕੱਢ ਗਏ ਤੇ ਪਾਪੇ ਦੇ ਵੀ ਆਰਡਰ ਆ ਚੁੱਕੇ ਨੇ, ਕਹਿੰਦੇ ਦੋ ਜਣਿਆਂ ਦੀ ਰੋਟੀ ਭੇਜੋ। ਪ੍ਰੀਤ ਨੂੰ ਲਿਆ।
ਆਉਂਦੀ ਆ ਬਸ, ਪਤਾ ਹੀ ਕੰਮ ਕਰਦੀ, ਪਤਾ ਨਹੀਂ ਕੀ ਕਾਪੀ ਕਰਦੀ ਆ।
ਫੇਰ ਕਰੀ ਜਾਈ ਭੈਣੇ ਕੰਮ, ਆ ਜਾ ਕਰ, ਰੋਟੀ ਖਾ ਲੈ।
ਨਵਰੀਤ, ਰੋਟੀ ਖਾ ਲਾ ਪੁੱਤ, ਭੱਜਿਆ।